ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਅਸੀਂ ਬਾਗੋਵਾਲ ਪਹੁੰਚੇ ਹਾਂ। ਇੱਥੇ ਕੁਝ ਵੀਰਾਂ ਨੇ ਸਾਨੂੰ ਕੁਝ ਦੱਸਿਆ ਕਿ ਜਦੋਂ ਗੋਇੰਦਵਾਲ ਸਾਹਿਬ ਦੀ ਰੋਡ ਮਤਲਬ ਸਾਈਡ ਤੋਂ ਕੋਈ ਵੀ ਵੀਰ ਰਾਸ਼ਨ ਲੈ ਕੇ ਜਾਂ ਕੋਈ ਸਮੱਗਰੀ ਲੈ ਕੇ ਇੱਥੇ ਆਉਂਦਾ ਤੇ ਰਸਤੇ ਵਿੱਚ ਕੋਈ ਪ੍ਰੋਬਲਮ ਖੜੀ ਹੁੰਦੀ ਆ, ਉਹ ਵੀਰ ਜੀ ਕੋਈ ਦੱਸਦੇ ਕਿ ਵੀਰ ਜੀ ਕੀ ਪ੍ਰੋਬਲਮ ਖੜੀਆਂ ਹੁੰਦੀਆਂ, ਦੱਸਿਓ ਜੀ।
ਬਾਬਾ ਜੀ, ਇੱਥੋਂ ਜਦੋਂ ਕੋਈ ਵੀ ਰਾਸ਼ਨ ਲੈ ਕੇ ਆਉਂਦਾ ਨਾ, ਟਰਾਲੀਆਂ ਆਉਂਦੀਆਂ ਇੱਥੇ, ਦੋ ਬੰਨ ਛੱਡ ਕੇ ਪਿੰਡ ਆ ਦੇਸਲ ਬਾਬਾ ਜੀ, ਤੇ ਉੱਥੋਂ ਦੇ ਕੁਝ ਬੁੜੀਆਂ ਵਾ, ਉਹ ਉਹਨਾਂ ਦੇ ਗਲ ਪੈ ਜਾਂਦੀਆਂ, ਸਮਾਨ ਖੋਹਣ ਪੈ ਜਾਂਦੀ ਆ ਬਾਬਾ ਜੀ।
ਠੀਕ ਹੈ ਜੀ।
ਅਸੀਂ ਦੋ ਵਾਰ ਮੰਨ ਲਓ ਥਾਣੇ ਵੀ ਰਿਪੋਰਟ ਲਿਖਾ ਕੇ ਆਏ ਆ, ਥਾਣੇ ਵਾਲੇ ਕੋਈ ਇੱਥੇ ਆਉਂਦਾ ਨਹੀਂਗਾ, ਕੋਈ ਕੁਝ ਨਹੀਂ ਬਾਬਾ।
ਜੀ, ਤੇ ਹੋਰ ਜਿੱਦਾਂ ਮਤਲਬ ਚਲੋ ਅਸੀਂ ਵੀ ਜਾਣਾ ਪਤਾ ਕਰਦੇ ਹਾਂ ਅਸੀਂ।
ਹਾਂਜੀ ਹਾਂਜੀ ਬਾਬਾ ਜੀ, ਆਪਾਂ ਉਹਨਾਂ ਦੀ
ਅੱਜ ਤੋਂ ਬਾਅਦ ਸਮਾਨ ਨਹੀਂ ਖੋਹਣਗੀਆਂ।
ਹਾਂਜੀ।
ਇਹ ਸਾਡਾ ਤੁਹਾਡਾ ਵਾਅਦਾ ਰਿਹਾ, ਅੱਜ ਤੋਂ ਬਾਅਦ ਸਮਾਨ ਨਹੀਂ ਖੋਹਣਗੀਆਂ ਕਿ ਅਸੀਂ ਮਤਲਬ ਇਕੱਲਾ ਗਾਉਣਾ ਜਾਂ ਵਜਾਉਣਾ ਨਹੀਂ ਜਾਣਦੇ, ਅਸੀਂ ਖੜਕਾਉਣਾ ਵੀ ਜਾਣਦੇ ਹਾਂ।
ਹਾਂਜੀ ਹਾਂਜੀ।
ਫਿਕਰ ਨਾ ਕਰੋ, ਟੈਨਸ਼ਨ ਨਾ ਲਓ ਜੀ। ਤੇ ਬਾਕੀ ਕੋਈ ਨਹੀਂ, ਅੱਜ ਵੀ ਦੇਖੋ ਸਮੱਗਰੀ ਆਈ ਆ, ਜਿਹਨੂੰ ਲੋੜ ਹੈ ਅਸੀਂ ਲੋੜ ਅਨੁਸਾਰ ਸਭ ਨੂੰ ਮਿਲੇਗੀ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸਤਿਗੁਰ ਕਿਰਪਾ ਕਰਨ, ਪਹਿਲਾਂ ਸਵੇਰੇ ਮੀਂਹ ਬੜਾ ਸੀ, ਹੁਣ ਮਹਾਰਾਜ ਨੇ ਵੇਖੋ ਧੁੱਪ ਲਾਈ ਆ।
ਹਾਂਜੀ ਹਾਂਜੀ।
ਤੇ ਸਾਰੇ ਵੀਰ ਮੇਰਾ ਵੀ ਹੁਣ ਸਮਾਨ ਜਿਹਨੇ ਵੀ ਲੈਣਾ ਨਾ, ਉਹ ਲਾਈਨ ਸਿਰ ਆਪਣਾ ਲਿਓ।
ਬਾਬਾ ਜੀ ਨਾਲ ਆ, ਸੇਵਾ
ਲੁੱਟ ਖਸੁੱਟ ਨਾ ਕਰਿਓ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਤੋਂ ਦਿੱਲੀ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਵੀ ਆਏ ਨੇ ਤੇ ਸਾਡੇ ਮੰਤਰੀ ਸਾਹਿਬ ਆਏ ਨੇ, ਸਾਡੇ ਸਤਿਕਾਰਯੋਗ ਡੀਐਸਪੀ ਸਾਹਿਬ ਨਾਲ ਨੇ, ਜੋ ਇਹ ਇਹਨਾਂ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਲੈਣ ਲੈ ਕੇ ਆਏ ਸੀ, ਦਵਾਈਆਂ, ਕੱਪੜੇ, ਹੋਰ ਸਮੱਗਰੀ ਲੈ ਕੇ ਆਏ ਸੀ। ਤੇ ਅਸੀਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਇਹਨਾਂ ਕੋਲ ਜਾਣਦੇ ਹਾਂ। ਹਾਂਜੀ ਮੰਤਰੀ ਸਾਹਿਬ।
ਅੱਜ ਸਾਡੀ ਭੈਣ ਪੂਜਾ ਨੇ ਪਾਰਟੀ ਦੇ ਇੰਚਾਰਜ ਨੇ, ਆਮ ਆਦਮੀ ਪਾਰਟੀ ਸੀਨੀਅਰ ਲੀਡਰ ਨੇ, ਸੋ ਇਹਨਾਂ ਵੱਲੋਂ ਦੋ ਦਿਨ ਤੋਂ ਕੰਟੀਨਿਊ ਪਰਸੋਂ ਤੋਂ ਆਏ ਹੋਏ ਨੇ, ਜਿਹੜੇ ਹਰ ਪ੍ਰਭਾਵਿਤ ਏਰੀਆ ਸੁਲਤਾਨਪੁਰ ਲੋਧੀ ਦੇ ਜਿੰਨੇ ਪਿੰਡ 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 ਜਾ ਕੇ, ਘਰ ਘਰ ਜਾ ਕੇ ਜਿੱਥੇ ਰਾਸ਼ਨ ਵੰਡ ਰਹੇ ਨੇ, ਨਾਲ ਦਿੱਲੀ ਤੋਂ ਬਹੁਤ ਸਾਰਾ ਘਰੇਲੂ ਸਮਾਨ, ਲੇਡੀਜ਼ ਸੂਟ, ਬੱਚਿਆਂ ਦੇ ਪੈਂਟਾਂ, ਸਾਬਣ, ਦਾਲਾਂ, ਨਮਕੀਨ ਚਾਵਲ, ਸਭ ਚੀਜ਼ ਲੈ ਕੇ ਜਿਹੜੇ ਪਹੁੰਚੇ ਆ। ਔਰ ਦਿਲ ਦੇਖੋ, ਪੰਜ ਸੱਤ ਟਰੱਕ ਲੈ ਕੇ ਵੰਡੇ ਆ, ਔਰ ਹੋਰ ਕਹਿ ਰਹੇ ਵੀ ਹਜੇ ਤੁਸੀਂ ਜਿੰਨਾ ਮਰਜ਼ੀ ਲੈ ਜਾਓ, ਹੋਰ ਲੋੜ ਹੋਵੇਗੀ ਮੈਂ ਹੋਰ ਲੈ ਕੇ ਆਵਾਂਗਾ। ਸੋ ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ। ਸੋ ਹਰ ਪ੍ਰਭਾਵਿਤ ਏਰੀਏ ਦੇ ਵਿੱਚ ਬਹੁਤ ਸਾਰੇ ਸਾਡੇ ਭੈਣ ਭਰਾ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਆਪਣੀਆਂ ਤਨਖਾਹਾਂ ਦੇ ਰਹੀ ਹੈ, ਕਿਸੇ ਦਾ ਕਰੋੜਾਂ ਦਾ ਫੰਡ ਦੇ ਰਿਹਾ। ਤੇ ਸਾਡੇ ਵੱਲੋਂ ਵੀ ਜਿਹੜਾ ਸਾਡੀਆਂ ਆਪਣੀਆਂ ਤਨਖਾਹਾਂ ਪੰਜਾਬ ਦੇ ਐਮਐਲਏ ਦੀਆਂ, ਅਸੀਂ ਸਾਰਿਆਂ ਨੇ ਆਪਣੀ ਤਨਖਾਹ ਇਸ ਹੜ੍ਹ ਪੀੜਤ ਲੋਕਾਂ ਦੇ ਲਈ ਜਿਹੜੀ ਸੇਵਾ 'ਚ ਪਾਈ ਹੈ। ਤੇ ਹੋਰ ਵੀ ਸੇਵਾਵਾਂ ਨਿਭਾ ਰਹੇ ਆ, ਜਿਵੇਂ ਰਾਸ਼ਨ ਵੰਡ ਰਹੇ ਆ, ਸਮਾਨ ਵੰਡ ਰਹੇ ਆ, ਚਾਰਾ ਵੰਡ ਰਹੇ ਆ, ਫੀਡ ਵੰਡ ਰਹੇ ਆ, ਹਰ ਚੀਜ਼ ਜਿਹੜੀ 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 ਲੋੜ ਦੇ ਅਨੁਸਾਰ ਲੋਕਾਂ ਨੂੰ ਦੇ ਰਹੇ ਆ, ਤਾਂ ਜੋ ਇਸ ਮੁਸੀਬਤ ਘੜੀ ਤੋਂ ਉਹਨਾਂ ਨੂੰ ਕਿਸੇ ਗੱਲੋਂ ਕਮੀ ਨਾ ਰਵੇ। ਸੋ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਜਿਹੜਾ ਇਸ ਸੁਲਤਾਨਪੁਰ ਲੋਧੀ ਅਠਾਈ ਤੋਂ ਤੀਹ ਹਜ਼ਾਰ ਏਕੜ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ, ਮੈਂ ਸਪੈਸ਼ਲ ਗਿਰਦਾਵਰੀ ਲਈ ਬੋਲਿਆ ਹੈ। ਜੋ ਹੀ ਪਾਣੀ ਘਟੇਗਾ, ਇਹਨੂੰ ਸਪੈਸ਼ਲ ਗਿਰਦਾਵਰੀ ਕਰਾ ਕੇ ਇਹਨਾਂ ਦਾ ਫਸਲਾਂ ਦਾ ਬਣਦਾ ਮੁਆਵਜ਼ਾ ਵੀ ਦੇਵਾਂਗੇ। ਨਾਲ ਦੀ ਨਾਲ ਇਹਨਾਂ ਲੋਕਾਂ ਨੂੰ ਮੈਂ ਵਾਅਦਾ ਕੀਤਾ ਕਿ ਜਦੋਂ ਵੀ ਜਿਹੜਾ ਫਸਲਾਂ ਇਹਨਾਂ ਦਾ ਨੁਕਸਾਨ ਹੋਇਆ, ਤੁਹਾਡੀਆਂ ਫਸਲਾਂ ਖੇਤੀ ਖੇਤੀ ਖਰਾਬ ਹੋ ਗਈ, ਉਹ ਅਸੀਂ ਟਰੈਕਟਰ ਲਿਆ ਕੇ ਰਾਧਾ ਸੁਆਮੀ ਸੰਸਥਾ ਵੱਲੋਂ, ਬਾਬਾ ਜੀ ਵੱਲੋਂ ਵੀ ਹੁਕਮ ਹੋਇਆ ਕਿ ਤੁਸੀਂ ਸਾਡੇ ਵੱਲੋਂ ਜਿੰਨਾ ਮਰਜ਼ੀ ਟਰੱਕਾਂ ਦੇ ਟਰੱਕ ਉਹ ਵੀ ਸੇਵਾ ਭੇਜ ਰਹੇ ਆ। ਸੋ ਜਦੋਂ ਉਹਨਾਂ ਦੀ ਖੇਤੀ ਵੀ ਉਪਜਾਊ ਕਰਕੇ ਨਾਲ ਹੋ ਕੇ ਬਾਬਾ ਜੀ ਜਿਹੜੇ ਹੜ੍ਹ ਪੀੜਤ ਲੋਕਾਂ ਦਾ ਦੌਰਾ ਵੀ ਕਰਨਗੇ, ਕੱਲ੍ਹ ਤੋਂ ਸਟਾਰਟ ਹੋਣ ਲੱਗੇ ਨੇ। ਸੋ ਆਪਣੇ ਹਲਕੇ ਜਿੱਥੇ ਜਿੱਥੇ ਵੀ ਹੜ੍ਹ ਪੀੜਤ ਲੋਕ ਹੈ, ਉੱਥੇ ਰਾਸ਼ਨ ਤੇ ਭੇਜ ਰਹੇ ਆ। ਨਾਲ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਹਨਾਂ ਦੀ ਜਿਹੜੀ ਜਿੰਨੀ ਵੀ ਹੋ ਸਕਦੀ ਅਸੀਂ ਹੋਰ ਵੀ ਮਦਦ ਕਰਾਂਗੇ, ਖੇਤੀ ਵੀ ਜਿਹੜੀ ਦੁਬਾਰਾ ਕਣਕ ਬੀਜਣ ਤੱਕ ਜਿਹੜੀ ਸੇਵਾ।
ਸਰ, ਹੁਣ ਜਿੱਦਾਂ ਵੇਖੋ, ਹੁਣ ਰਾਸ਼ਨ ਤੇ ਮਤਲਬ ਬਹੁਤ ਜਾਣੇ ਸੰਸਥਾਵਾਂ ਦੇ ਸਾਰਿਆਂ ਵੱਲੋਂ ਬਹੁਤ ਆ ਰਿਹਾ ਜੀ। ਮਤਲਬ ਇਹਨਾਂ ਨੂੰ ਕੋਈ ਜਿੱਦਾਂ ਪਸ਼ੂਆਂ ਦਾ ਚਾਰਾ ਉਹ ਵੀ ਪਹੁੰਚ ਪਹੁੰਚ ਗਿਆ ਵਾ। ਅਸੀਂ ਮਤਲਬ ਸਾਰੇ ਜਿੱਥੇ ਸਾਡਾ ਉੱਥੇ ਉੱਥੇ ਜਾ ਰਹੇ ਹਾਂ, ਨਾਲ ਜੋ ਸਾਡੇ ਕੋਲ ਸੇਵਾ ਹੁੰਦੀ ਅਸੀਂ ਵੀ ਕਰ ਰਹੇ ਹਾਂ, ਕਿਉਂਕਿ ਅਸੀਂ ਵੀ ਐਨ ਆਰ I ਹਾਂ। ਤੇ ਸਰ, ਇੱਕ ਬੇਨਤੀ ਆ, ਹੁਣ ਇਹਨਾਂ ਨੂੰ ਆਪਾਂ ਜਿੱਦਾਂ ਲੋੜ ਪੈਣੀ ਆ ਡੀਜ਼ਲ ਦੀ, ਲੋੜ ਪੈਣੀ ਇਹਨਾਂ ਨੂੰ ਬੀਆਂ ਦੀ, ਆਉ- ਆਉਣ ਵਾਲੇ ਸਮੇਂ 'ਚ ਖਾਦ ਦੀ, ਬਾਕੀ ਇਹਨਾਂ ਨੂੰ ਕਿਉਂਕਿ ਕਿਰਾਇਆ ਮਾਰ ਕੇ ਏਡੀ ਛੇਤੀ ਜ਼ਮੀਨ ਜਿਹੜੀ ਆ ਦੋ ਮਹੀਨੇ ਦੇ ਲਗ ਲਗ ਹੋਏਗਾ।
ਉਹਦੇ ਉਹਦੇ ਲਈ ਵੀ ਉਹਦੇ ਲਈ ਵੀ ਅਸੀਂ ਇਹਨਾਂ ਦੀਆਂ ਦੇਖੋ ਨਾਲ ਹੋ ਕੇ ਟਰੈਕਟਰ ਲੈ ਕੇ ਸਾਰੇ ਇਹਨਾਂ ਦੀ ਖੇਤੀ ਉਪਜਾਊ ਕਰਾਂਗੇ, ਨਾਲ ਇਹਨਾਂ ਨੂੰ ਕਣਕਾਂ ਦੇ ਬੀਜ ਦੇਵਾਂਗੇ ਤਾਂ ਜੋ ਇਹ ਆਪਣੀ ਫਸਲ ਜਿਹੜੀ ਆ ਬੀਜ ਸਕਣ, ਨਾਲ ਹੋ ਕੇ ਬਿਜਾਵਾਂਗੇ। ਇਹ ਨਹੀਂ ਕਿ ਅੱਜ ਆਪਾਂ ਖੜੇ ਆ ਦੁਬਾਰਾ ਖੜਨਾ ਨਹੀਂ। ਸੋ ਲੋਕ ਇਸ ਗੱਲ ਤੋਂ ਗਵਾਹ ਨੇ, ਲੋਕ ਖੁਸ਼ ਨੇ, ਲੋਕ ਦੱਸ ਰਹੇ ਨੇ ਕਿ ਪਹਿਲੀ ਪਾਰਟੀ ਦੀ ਸਰਕਾਰ ਹੈ ਜਿਹੜੀ ਘਰ ਘਰ ਆ ਕੇ ਰਾਸ਼ਨ ਵੀ ਦੇ ਰਹੀ ਹੈ, ਸਾਡੀ ਸਿਹਤ ਦਾ ਖਿਆਲ ਰੱਖ ਰਹੀ ਹੈ, ਸਾਡੇ ਡੰਗਰਾਂ ਵੱਛਿਆਂ ਦਾ ਵੀ ਚਾਰਾ ਪਹੁੰਚਾ ਰਹੀ ਹੈ, ਫੀਡ ਪਹੁੰਚਾ ਰਹੀ ਹੈ, ਉਹਨਾਂ ਡੰਗਰਾਂ ਦਾ ਵੀ ਇਲਾਜ ਕਰਾ ਰਹੀ। ਸੋ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਖੁਸ਼ ਨੇ, ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਪਾਰਟੀ ਤੋਂ ਖੁਸ਼ ਨੇ। ਸੋ ਜਿਹੜੇ ਸਾਡੇ ਸਾਰੇ ਵਰਕਰ ਸਾਹਿਬਾਨ ਮੋਢੇ ਨਾਲ ਮੋਢਾ ਲਾ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਸ਼ਾਮਲ ਹੋਏ ਨੇ। ਮੈਂ ਦਿੱਲੀ ਤੋਂ ਸਾਡੀ ਭੈਣ ਆਈ ਹੈ, ਸੋ ਇਹ ਵੀ ਦੇਖੋ ਟਰੱਕਾਂ ਦੇ ਟਰੱਕ ਲੈ ਕੇ ਆ ਰਹੇ ਨੇ, ਹੋਰ ਸਾਰੇ ਟੀਚਰ ਸਾਹਿਬਾਨ ਦਿੱਲੀ ਤੋਂ ਆ ਰਹੇ ਨੇ। ਸੋ ਮੈਂ ਇਹਨਾਂ ਦਾ ਵੀ ਧੰਨਵਾਦ, ਪੰਜਾਬ, ਪੂਰੇ ਪੰਜਾਬ ਵੱਲੋਂ ਮੈਂ ਧੰਨਵਾਦ।
ਮੈਡਮ, ਆਪ ਕੁਛ ਕਹਿਣਾ ਚਾਹੋਗੇ? ਤੁਹਾਨੂੰ ਤੁਸੀਂ ਏਡੀ ਦੂਰੋਂ ਲੈ ਕੇ ਤਾਂ ਅਸੀਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਜੋ ਇਹ ਹੜ੍ਹ ਪੀੜਤ ਹੈ ਉਹਨਾਂ ਦੇ ਦੁੱਖ ਵਿੱਚ ਸ਼ਾਮਲ ਹੋਏ ਜੇ, ਤੇ ਤੁਸੀਂ ਬੜਾ ਵੱਡਾ ਦਿਲ ਕੱਢਿਆ ਕਿ ਜਿਹੜਾ ਇਹਨਾਂ ਵਾਸਤੇ ਤੁਸੀਂ ਰਾਸ਼ਨ, ਲੀੜਾ, ਕੱਪੜਾ, ਦਵਾਈਆਂ, ਜੋ ਜੋ ਚੀਜ਼ ਇਹਨਾਂ ਤੇ ਪ੍ਰੋਵਾਈਡ ਕਰਾਈ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਕੁਛ ਸ਼ਬਦ ਕਹਿਣਾ ਚਾਹੋ?
नहीं, धन्यवाद वाली कोई बात नहीं है। मैं आपको कहूँ कि ये मानवता का काम है, ये सबसे बड़ी मानवता, ये धर्म है हमारा।
आदमी को आदमी के काम आना चाहिए। इतनी बड़ी त्रासदी, इतनी बड़ी आपदा, ये राजनीति से, इसमें राजनीति नहीं होनी चाहिए। इसमें सिर्फ एक ही धर्म काम करता है और वो है मानवता का धर्म। और ये नहीं होना चाहिए कि हम सिर्फ यहाँ बांटने के लिए आए हैं, तो हमें सेवा में भी समर्पित होना है। हमें घर घर हम आ, कल हम दिल्ली से आए हैं, उत्तम नगर विधानसभा संगठन से। मैं नरेश बालियान जी की धर्मपत्नी हूँ और नरेश बालियान जी जो मेरे पति हैं, उन्होंने कोविड में बहुत काम किया और उनका हमेशा से लोगों के प्रति, गरीब लोगों के प्रति, जिनको ज़रूरतमंद है उन लोगों के प्रति बहुत उनका करने की मानसिकता उनकी रही है। उनसे मैंने जीवन में बहुत कुछ सीखा है। तो उन्हीं के पद चिन्हों पे चलते हुए मैंने इस कार्यक्रम की मुहिम को आगे बढ़ाया है। कल हम परसों रात को हम आए थे। कल हम उत्तम नगर विधानसभा संगठन से हमारे सभी पार्षद और वॉलंटियर्स कम चालीस आदमी हम आए थे यहाँ पर और पूरे दिन सेवा में समर्पित रहे। कल रात को कुछ लोग चले गए, आज हम रुके रहे क्योंकि मुझे लगा कि आज भी हमें सेवा करनी चाहिए। जो बाढ़ग्रस्त इलाकों इलाके मैंने देखे, जहाँ तक हम जा सकते थे, दूर दूर तक ऐसा इलाका देखा मैंने, दूर दूर तक घर बने हुए थे, वो हमारे पास नहीं आ सकते थे, हम उनके पास नहीं जा सकते थे। तो हमने नाव ली, ट्रैक्टर लिए, जहाँ ट्रैक्टर से पहुंच सकते थे ट्रैक्टर से पहुंचे, जहाँ हम बोट से पहुंच सकते थे हम बोट से पहुंचे। उसके बाद भी मेरे हमारे पास में बहुत सामग्री बच बच गई, तो वो सामग्री मैं मुंडिया जी का बहुत तहे दिल से धन्यवाद करना चाहती हूँ। इन्होंने बहुत मदद की हमारी कि चलिए मैं आपको बाढ़ग्रस्त एरिया जो भी है उन क्षेत्रों का दौरा करवाते हैं हम, आप हमारे साथ आए आए तो आज हरदीप जी हमें अपने साथ लेके आए। उन्होंने मुझे बाढ़ग्रस्त एरिया का दौरा कराया सारे क्षेत्रों का। तब मुझे पता चला कि हाँ, यहाँ भी बहुत आवश्यकता है। जो जैसा बन पड़ रहा है दिल्ली से हम लोगों से, हम अपनी कैपेसिटी से ज़्यादा आप लोगों के लिए करना चाहते हैं। और बहुत धन्यवाद करना चाहती हूँ आप पंजाब के लोगों का, जिन्होंने हमारा इतना साथ दिया, मुझे घर घर तक पहुंचाया। और मैं ना तो पंजाब को भूल सकती ना पंजाब के लोगों को भूल सकती। ये आम आदमी पार्टी का मैं बहुत बहुत धन्यवाद करती हूँ, अरविंद केजरीवाल जी का बहुत बहुत धन्यवाद करती हूँ, जिन्होंने सबको प्रेरित किया है कि हम घर घर तक जाएं, लोगों को सहायता दें और सही मायने में उनकी सेवा करें। मैं मुंडिया जी का बहुत धन्यवाद करती हूँ, सुबह से मेरे साथ में हैं और हम उत्तम नगर से दिल्ली से आए हैं। और चीमा जी का बहुत धन्यवाद करती हूँ। चीमा जी कल रात से ही, कल सुबह से हमारे साथ थे, इन्होंने सारे बाढ़ग्रस्त एरिया हमें दिखाया और सामग्री।